ਆਓ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਸੰਤ ਬਾਬਾ ਬਲਵੰਤ ਮੁਨੀ ਗਊਸ਼ਾਲਾ ਤਪਾ ਮੰਡੀ, ਜਿੱਥੇ ਕਿਸਾਨ ਵੀਰਾਂ ਵੱਲੋਂ ਤੂੜੀ ਦੀਆਂ ਟਰਾਲੀਆਂ ਦਾਨ ਵਜੋਂ ਭੇਜੀਆਂ ਜਾ ਰਹੀਆਂ ਹਨ ਅਤੇ ਦਾਨੀ ਸੱਜਣਾ ਵੱਲੋਂ ਨਗਦ ਰਾਸ਼ੀ ਗਊਸ਼ਾਲਾਵਾਂ ਲਈ ਦਾਨ ਵਜੋਂ ਦਿੱਤੀ ਜਾ ਰਹੀ ਹੈ। ਇਹ ਵੀ ਪਤਾ ਲੱਗਿਆ ਕਿ ਗਊਸ਼ਾਲਾ ਦੇ ਪ੍ਰਬੰਧਕਾਂ ਵੱਲੋਂ ਜਿੱਥੇ ਤੂੜੀ ਦਾਨ ਵਜੋਂ ਆ ਰਹੀ ਹੈ, ਉੱਥੇ ਤੂੜੀ ਦੀਆਂ ਟਰਾਲੀਆਂ ਮੁੱਲ ਵੀ ਲਈਆਂ ਜਾ ਰਹੀਆਂ ਹਨ, ਤਾਂ ਜੋ ਦੋਵੇਂ ਗਊਸ਼ਾਲਾਵਾਂ ਵਿੱਚ ਗਊਆਂ ਲਈ ਤੂੜੀ ਦੀ ਘਾਟ ਨਾ ਪੈ ਸਕੇ। ਸੋ ਦਾਨਵੀਰ ਸੱਜਣਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਕੋਲ ਵੀ ਤੂੜੀ ਪਈ ਹੈ, ਉਹ ਜ਼ਰੂਰ ਗਊਸ਼ਾਲਾ ਵਿੱਚ ਤੂੜੀ ਦਾਨ ਕਰੇ। ਗਊਆਂ ਲਈ ਦਿੱਤਾ ਹੋਇਆ ਦਾਨ ਦੁੱਗਣਾ ਹੋ ਕੇ ਫਲਦਾ ਹੈ। ਤੁਹਾਡਾ ਇੱਕ ਇੱਕ ਪੈਸਾ ਗਊਆਂ ਲਈ ਦਿੱਤਾ ਹੋਇਆ ਜ਼ਰੂਰ ਰੰਗ ਲਾਵੇਗਾ। ਇੱਕ ਕਹਾਵਤ ਵੀ ਹੈ ਕਿ ਤਿਣਕੇ ਤਿਣਕੇ ਨਾਲ ਸਮੁੰਦਰ ਭਰ ਜਾਂਦਾ ਹੈ। ਇਸ ਲਈ ਦੋਵੇਂ ਗਊਸ਼ਾਲਾਵਾਂ ਲਈ ਤੂੜੀ ਅਤੇ ਨਗਦ ਰਾਸ਼ੀ ਦਾਨ ਵਜੋਂ ਦਿਓ। ਗਊ ਮਾਤਾ ਸਭ 'ਤੇ ਮਿਹਰ ਭਰਿਆ ਹੱਥ ਰੱਖੇ, ਨਗਰ ਦੀ ਚੜ੍ਹਦੀ ਕਲਾ ਰਹੇ। ਜੈ ਗਊ ਮਾਤਾ ਦੀ।